SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿਸਾਨਾਂ ਦੀ। ਕਿਸਾਨਾਂ ਦੇ ਨਾਲ ਕੇਂਦਰ ਦੀ ਜਿਹੜੀ ਅਗਲੀ ਮੀਟਿੰਗ ਹੈ 19 ਮਾਰਚ ਨੂੰ ਹੋਣ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ, ਕਿਸਾਨਾਂ ਦੀ ਜਿਹੜੀ ਮੀਟਿੰਗ ਆ ਇਹ 19 ਮਾਰਚ ਨੂੰ ਹੋਊਗੀ ਹੁਣ, ਤੇ ਪਰਸੋਂ ਦੀ ਰਾਤ ਨੂੰ, ਲੰਘੀ ਰਾਤ ਨੂੰ ਮੀਟਿੰਗ ਹੋਈ ਆ, ਕਿਉਂਕਿ ਆਪਾਂ ਜਾਣਦੇ ਕਿ 4 ਮੀਟਿੰਗਾਂ ਪਹਿਲਾਂ ਹੋਈਆਂ ਸੀ, ਫਿਰ 1 ਸਾਲ ਸੰਘਰਸ਼ ਚੱਲਿਆ, ਹੁਣ ਮੀਟਿੰਗਾਂ ਦਾ ਦੌਰ ਫਿਰ ਚੱਲਿਆ ਤੇ ਹੁਣ ਵਾਲੇ ਦੌਰ ਦੇ ਵਿੱਚ 2 ਮੀਟਿੰਗਾਂ ਹੋਈਆਂ। ਪਹਿਲੀ ਮੀਟਿੰਗ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨਹੀਂ ਸੀ ਆਏ, ਕਿਉਂਕਿ ਉਹਨਾਂ ਦੇ ਮੁੰਡੇ ਦਾ ਵਿਆਹ ਸੀ। ਉਸ ਦਿਨ ਪ੍ਰਹਲਾਦ ਜੋਸ਼ੀ ਆਏ ਸੀ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਅਗਲੀ ਤਰੀਕ ਪਾਤੀ ਸੀ। ਹੁਣ ਜਦੋਂ ਫੇਰ ਮੀਟਿੰਗ ਹੋਈ ਆ ਪਰਸੋਂ, ਤੇ ਮੀਟਿੰਗ ਦੇ ਵਿੱਚੋਂ ਅਗਲੀ ਤਰੀਕ ਨਿਕਲੀ ਆ। ਇਹ ਜੀ ਹੁਣ 19 ਮਾਰਚ ਨੂੰ ਅਗਲੀ ਮੀਟਿੰਗ ਹੋਊਗੀ ਤੇ ਇਹ ਜਾਣਕਾਰੀ ਪ੍ਰਾਪਤ ਹੋਈ ਆ। ਤੇ ਇਹ ਪਤਾ ਲੱਗਾ ਜੀ ਕਿ ਹੁਣ ਵਾਲੀ ਮੀਟਿੰਗ ਦੇ ਵਿੱਚ ਪ੍ਰਹਲਾਦ ਜੋਸ਼ੀ ਵੀ ਸੀ, ਇਹਦੇ ਵਿੱਚ ਸ਼ਿਵਰਾਜ ਚੌਹਾਨ ਵੀ ਸੀ, ਇਹਦੇ ਵਿੱਚ ਪਿਊਸ਼ ਗੋਇਲ ਵੀ ਸੀ ਤੇ ਕਿਸਾਨ ਆਗੂ ਵੀ ਸੀਗੇ। ਤੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਆ, 2.5 ਪੌਣੇ 3 ਘੰਟੇ ਮੀਟਿੰਗ ਚੱਲੀ ਆ। ਸਭ ਤੋਂ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਆ ਕੇ ਡੱਲੇਵਾਲ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਉਹਨਾਂ ਦੀ ਤੰਦਰੁਸਤੀ ਦੀ ਕਾਮਨਾ ਕੀਤੀ ਆ। ਫਿਰ ਚਲੋ ਗੱਲਾਂ ਬਾਤਾਂ ਚੱਲ ਪਈਆਂ ਜਿਹੜੀਆਂ ਮੁੱਦਿਆਂ ਦੇ ਉੱਤੇ ਗੱਲਬਾਤ ਹੋਣੀ ਆ। ਤੇ ਕਹਿੰਦੇ ਵੀ ਕਿਸਾਨਾਂ ਨੇ ਗੱਲ ਕਹੀ ਕਿ MSP ਦੇ ਉੱਤੇ ਕਾਨੂੰਨੀ ਗਰੰਟੀ ਦਿਓ, ਇਸ ਗੱਲ ਦੇ ਉੱਤੇ ਗੱਲ ਚੱਲੀ ਆ। ਉਹਨਾਂ ਨੇ ਅੱਗੋਂ ਕੇਂਦਰੀ ਮੰਤਰੀਆਂ ਨੇ ਆਪਦੇ ਡਾਟੇ ਪੇਸ਼ ਕੀਤੇ ਕਿ ਅਸੀਂ ਆਹ ਆਹ ਚੀਜ਼ਾਂ ਹੁਣ ਤੱਕ ਦੇ ਰਹੇ ਹਾਂ, ਆਹ ਆਹ ਚੀਜ਼ਾਂ ਦੇ ਵਿੱਚ ਕੁਝ ਨਾ ਕੁਝ ਏਦਾਂ ਹੈਗਾ, ਆਹ ਹੈਗਾ, ਆਹ ਹੈਗਾ। ਕਿਸਾਨਾਂ ਨੇ ਆਪਣੇ ਵੱਲੋਂ ਅੰਕੜੇ ਪੇਸ਼ ਕੀਤੇ ਕਿ ਹਕੀਕਤ ਆਹ ਵਿੱਚ ਹੈਗੀ ਆ, ਆਹ ਏਦਾਂ ਹੈ, ਏਦਾਂ ਹੈ, ਏਦਾਂ ਹੈ। ਉਹਦੇ ਵਿੱਚ ਡਾਟੇ ਦਾ ਮਿਲਾਨ ਨਹੀਂ ਹੋਇਆ, ਕਹਿਣ ਦਾ ਭਾਵ ਇਹ ਆ। ਫਿਰ ਉਹ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਵੀ ਤੁਸੀਂ ਸਾਨੂੰ ਪ੍ਰੋਪਰ ਜਿਹੜਾ ਡਾਟਾ ਦੇ ਦਿਓ, ਫਿਰ ਆਪਾਂ ਉਸ ਦੇ ਆਧਾਰ ਦੇ ਉੱਤੇ ਆਪਾਂ ਅਗਲਾ ਫੈਸਲਾ ਕਰ ਲਈਏ। ਹੁਣ ਕਿਸਾਨਾਂ ਦੇ ਉੱਤੇ ਗੱਲ ਆ, ਉਹਨਾਂ ਨੇ ਕਿਹਾ ਜੀ ਕਿ ਸਾਨੂੰ ਡਾਟਾ ਜਿਹੜਾ ਮੁਕੰਮਲ ਦੇ ਦਿਓ ਤੁਸੀਂ ਤੇ ਆਪਾਂ ਅਗਲਾ ਫੈਸਲਾ ਕਰ ਲਈਏ। ਹੁਣ ਕਿਸਾਨ ਕਿੰਨੀ ਦੇਰ ਦੇ ਵਿੱਚ ਵਿੱਚ ਦਿੰਦੇ ਡਾਟਾ ਤੇ ਇਹ ਮੰਗਾਂ ਕਦੋਂ ਮੰਨੀਆਂ ਜਾਂਦੀਆਂ, ਇਹ ਵਕਤ ਦੱਸੂਗਾ। ਪਰ ਗੱਲ ਇਹ ਆ ਵੀ ਕਿਸਾਨ ਸੰਘਰਸ਼ ਜਾਰੀ ਆ, ਕਿਸਾਨਾਂ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਤੇ ਇੱਕ ਗੱਲ ਹੋਰ ਆ ਕਿ ਕੱਲ੍ਹ ਨੂੰ ਯਾਨੀ ਕਿ ਮੰਗਲਵਾਰ ਨੂੰ ਤੇ ਇੱਥੇ ਕਿਸਾਨਾਂ ਨੇ ਦਿੱਲੀ ਦੇ ਵੱਲ ਕੂਚ ਦਾ ਐਲਾਨ ਕੀਤਾ ਸੀ, ਪਰ ਫਿਲਹਾਲ ਉਹ ਜਿਹੜਾ ਕੂਚ ਦਾ ਐਲਾਨ ਆ ਉਹਨੂੰ ਰੋਕ ਦਿੱਤਾ ਗਿਆ। ਅੱਜ ਕਿਸਾਨ ਆਗੂਆਂ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਣੀ ਆ, ਇਸ ਮੀਟਿੰਗ ਦੇ ਵਿੱਚ ਅਗਲਾ ਫੈਸਲਾ ਕੀਤਾ ਜਾਊਗਾ। ਦੇਖੋ, ਗੱਲਬਾਤ ਜਦੋਂ ਚੱਲ ਰਹੀ ਹੋਵੇ ਤੇ ਉਹਦੇ ਵਿੱਚ ਹੀ ਜੇਕਰ ਆਪਾਂ ਇਹ ਗੱਲ ਕਹੀਏ ਜੀ ਕਿ ਹੁਣ ਆਪਾਂ ਦਿੱਲੀ ਵੱਲ ਵੀ ਕੂਚ ਕਰੀਏ, ਇਹ ਗੱਲ ਸੰਭਵ ਨਹੀਂ ਹੈਗੀ, ਕਿਉਂਕਿ ਇਸ ਤੋਂ ਬਾਅਦ ਤਾਂ ਫਿਰ ਆਪਣੇ ਉੱਤੇ ਸਾਰੀ ਗੱਲ ਆਉਂਦੀ ਹੈ ਵੀ ਭਾਈ ਇਸ ਤੋਂ ਵੱਧ ਹੋਰ ਕਰੀਏ ਕੀ ਤੇ ਆਪਾਂ ਇਸ ਮਾਮਲੇ ਦੇ ਵਿੱਚ ਕੀ ਕਰ ਸਕਦੇ ਹਾਂ। ਸੋ ਮੈਨੂੰ ਲੱਗਦਾ ਜੀ ਕਿ ਜਿੰਨੀ ਦੇਰ ਤੱਕ ਉਹ ਫਾਈਨਲ ਕੁਛ ਨਹੀਂ ਹੁੰਦਾ, ਉਨੀ ਦੇਰ ਤੱਕ ਇਸ ਤਰੀਕੇ ਦੇ ਨਾਲ ਹੋ ਨਹੀਂ ਸਕਦਾ ਗਾ। ਤੇ ਆਉਂਦੇ ਸਮੇਂ ਦੇ ਵਿੱਚ ਕੀ ਬਣਦੀ ਆ, ਕੀ ਨਹੀਂ ਬਣਦੀ, ਇਹ ਵਕਤ ਬਿਆਨ ਕਰੂਗਾ। ਪਰ ਕਿਸਾਨ ਇਸ ਵੇਲੇ ਆ ਜਿਹੜੇ ਉਹ ਉਡੀਕ ਕਰ ਰਹੇ ਵੀ ਸ਼ਾਇਦ ਸਾਡੀ ਕੋਈ ਨਾ ਗੱਲ ਸੁਣੀ ਜਾਵੇ, ਸ਼ਾਇਦ ਸਾਡੀ ਬਾਂਹ ਫੜੀ ਜਾਵੇ, ਸ਼ਾਇਦ ਮਸਲੇ ਦਾ ਹੱਲ ਹੋ ਜੇ। ਉਹ ਇਸ ਗੱਲ ਦੀ ਵੇਟ ਦੇ ਵਿੱਚ ਹੈਗੇ ਆ।
ਜੀ ਬਿਲਕੁਲ, ਸਾਰੇ ਚਾਹੁੰਦੇ ਨੇ ਕਿ ਮਸਲੇ ਦਾ ਹੱਲ ਹੋਵੇ ਤੇ ਹੋਣਾ ਵੀ ਚਾਹੀਦਾ ਹੈ। ਖੈਰ, ਅੱਗੇ ਵਧਦੇ ਹਾਂ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦਾ ਨਾਂ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ ਟਹਿਣਾ ਸਾਹਿਬ। ਉਹ ਵਿਭਾਗ ਉਹਨਾਂ ਨੂੰ ਦਿੱਤਾ ਜਿਹੜਾ ਅਸਲੀਅਤ 'ਚ ਹੈ ਹੀ ਨਹੀਂ, ਤੇ ਇਹਦੇ ਉੱਪਰ ਹੁਣ ਜਿਹੜੇ ਸ਼ਰੀਕ ਨੇ ਕਹਿੰਦੇ ਕਿ ਪੂਰੀ ਤਰ੍ਹਾਂ ਦੇ ਨਾਲ ਮਿਹਣਿਓ ਮਿਹਣੀ ਹੁੰਦੇ ਪਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਜਿਹੜੇ ਸ਼ਰੀਕ ਆ ਉਹ ਤਾਂ ਮਿਹਣੋ ਮਿਹਣੀ ਹੋ ਰਹੇ ਆ, ਉਹ ਤਾਂ ਚਲੋ ਟਿੱਪਣੀ ਕਰਨੀ ਉਹਨਾਂ ਨੇ ਤਣਤ ਕੱਸਣੀ ਆ, ਉਹ ਲਗਾਤਾਰ ਲੱਗੇ ਹੋਏ ਆ, ਉਹਨਾਂ ਨੇ ਇਹ ਕੁਛ ਕਰਨਾ ਹੈਗਾ। ਪਰ ਉੱਦਾਂ ਵੈਸੇ ਜੇ ਕੁੱਲ ਮਿਲਾ ਕੇ ਦੇਖੀਏ, ਚਲੋ ਕਿਸੇ ਵੀ ਸਿਆਸੀ ਪਾਰਟੀ ਦੀ ਗੱਲ ਨਾ ਕਰੀਏ ਤਾਂ ਸਰਕਾਰ ਦੀ ਹੈਗੀ ਤਾਂ ਮੂਰਖਮੱਤੀ, ਇਹ ਬੇਵਕੂਫੀ ਹੈ ਸਰਕਾਰ ਦੀ ਵੀ ਉਹਨਾਂ ਦੇ ਵੱਲੋਂ ਕਰਤੂਤਾਂ ਕੈਸੀਆਂ ਕੀਤੀਆਂ ਜਾਂਦੀਆਂ। ਤੁਸੀਂ ਇੱਕ ਬੰਦੇ ਨੂੰ, ਚੰਗੇ ਭਲੇ ਬੰਦੇ ਨੂੰ ਉਹ ਮਹਿਕਮਾ ਦੇਤਾ ਜਿਹੜਾ ਹੈ ਹੀ ਨਹੀਂ, ਤੇ ਇਸ ਤੋਂ ਇਲਾਵਾ ਉਹਦਾ ਤੁਸੀਂ ਹੋਰ ਕੀ ਕਰ ਸਕਦੇ ਆ? ਦੇਖੋ, ਉਹਨੂੰ ਮਜ਼ਾਕ ਦਾ ਪਾਤਰ ਤਾਂ ਬਣਾ ਕੇ ਰੱਖਤਾ ਨਾ, ਉਹਦਾ ਕਸੂਰ ਕੀ ਹੈ? ਹਾਂ, ਇਹ ਉਹਦੀ ਸਿਆਣਪ ਆ, ਉਹਦੇ ਵੱਲੋਂ ਕੋਈ ਟਿੱਪਣੀ ਨਹੀਂ ਕੀਤੀ ਗਈ। ਕੁਲਦੀਪ ਸਿੰਘ ਧਾਲੀਵਾਲ ਨੂੰ ਕੱਲ੍ਹ ਪੱਤਰਕਾਰਾਂ ਨੇ ਪੁੱਛਿਆ ਵੀ ਤੁਹਾਡੇ ਨਾਲ ਭੈੜੀ ਕੀਤੀ, ਉਹ ਕਹਿੰਦੇ ਜੀ ਮੇਰੇ ਨਾਲ ਭੈੜੀ ਕੀਤੀ, ਮੈਂ ਅਮਰੀਕਾ ਤੋਂ ਆਇਆ, ਅਮਰੀਕਾ ਤੋਂ ਕਹਿੰਦਾ ਜੀ ਮੈਂ Punjab ਦੇ ਬਦਲਾਅ ਵਾਸਤੇ ਆਇਆ, ਨਾ ਕਿ ਮਹਿਕਮਾ ਦੇ ਬਦਲਾਅ ਵਾਸਤੇ। ਮੈਂ ਚੰਗਾ Punjab ਲੱਭਣ ਆਇਆ, ਨਾ ਕਿ ਮੈਂ ਇੱਥੇ ਇਹ ਲੱਭਣ ਆਇਆ ਜੀ ਕਿ ਮੈਨੂੰ ਮਹਿਕਮਾ ਕਿਹੜਾ ਮਿਲਦਾ ਕਿਹੜਾ ਨਹੀਂ ਮਿਲਦਾ। ਚਲੋ ਇਹ ਉਹਨਾਂ ਦੀ ਸਿਆਣਪ ਆ ਵੀ ਉਹਨਾਂ ਨੇ ਇਸ ਮਸਲੇ ਨੂੰ ਇਵੇਂ ਮੋੜ ਘਟਾਇਆ। ਪਰ ਵੈਸੇ ਉੱਦਾਂ ਤੁਸੀਂ ਦੇਖੋ ਵੀ ਭਾਈ ਉਹ ਬੰਦੇ ਦੇ ਨਾਲ ਤੁਸੀਂ ਕਰਦੇ ਕੀ ਆ? ਕਦੇ ਤੁਸੀਂ ਉਹਦੇ ਕੋਲੋਂ ਕੋਈ ਮਹਿਕਮਾ ਖੋਹ ਲੈਂਦੇ ਆ, ਕਦੇ ਕੋਈ ਮਹਿਕਮਾ ਖੋਹ ਲੈਂਦੇ ਆ। ਤੁਹਾਨੂੰ ਚੇਤੇ ਹੋਣਾ ਪਹਿਲਾਂ ਇਹਨਾਂ ਦੇ ਕੋਲੇ ਖੇਤੀਬਾੜੀ ਮਹਿਕਮਾ ਹੁੰਦਾ ਸੀ, ਖੇਤੀਬਾੜੀ ਮਹਿਕਮਾ ਇਹਨਾਂ ਦੇ ਕੋਲੋਂ ਵਾਪਸ ਲੈ ਲਿਆ ਸੀ। ਫਿਰ ਇਹਨਾਂ ਨੂੰ ਮਹਿਕਮਾ ਦਿੱਤਾ ਪ੍ਰਸ਼ਾਸਨਿਕ ਸੁਧਾਰ ਤੇ NRI ਮਹਿਕਮਾ ਦਿੱਤਾ। ਹੁਣ ਜਿਹੜਾ NRI ਮਹਿਕਮਾ ਇਕੱਲਾ ਉਹ ਇਹਨਾਂ ਦੇ ਕੋਲ ਰਹਿ ਗਿਆ ਤੇ ਹੁਣ ਪ੍ਰਸ਼ਾਸਕੀ ਸੁਧਾਰ ਮਹਿਕਮਾ ਜਿਹੜਾ ਵਾਪਸ ਲੈ ਲਿਆ। ਪ੍ਰਸ਼ਾਸਕੀ ਸੁਧਾਰ ਮਹਿਕਮੇ ਦੀ ਹੋਂਦ ਹੀ ਕੋਈ ਨਹੀਂ ਗੀ, ਇਹ ਮਹਿਕਮਾ ਹੋਂਦ ਦੇ ਵਿੱਚ ਹੀ ਹੈ ਨਹੀਂ ਗਾ। ਨਾ ਇਹਨਾਂ ਨੂੰ 20 ਮਹੀਨਿਆਂ ਦੇ ਵਿੱਚ ਕੋਈ ਸਟਾਫ ਮਿਲਿਆ, ਨਾ ਕੋਈ ਦਫ਼ਤਰ ਮਿਲਿਆ, ਨਾ ਕੋਈ ਪੀਏ ਮਿਲਿਆ, ਤੇ ਬਸ ਵੈਸੇ ਹੀ ਕੰਮ ਚੱਲੀ ਗਿਆ, ਨਾ ਕੋਈ ਮੀਟਿੰਗ ਹੋਈ। ਮਹਿਕਮਾ ਹੋਵੇ ਤਾਂ ਮੀਟਿੰਗ ਹੋਵੇ ਨਾ। ਸੋ ਇਸ ਕਰਕੇ ਇਹ ਮਾਮਲੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਹੁਣ ਵਿਵਾਦ ਛਿੜਿਆ। ਬਿਕਰਮ ਸਿੰਘ ਮਜੀਠੀਆ ਨੇ ਗੱਲ ਕਹੀ ਆ ਕਿ ਬਸ ਆਹ ਹੀ ਬਦਲਾਅ ਸੀ ਭਗਵੰਤ ਮਾਨ ਦਾ। ਪ੍ਰਗਟ ਸਿੰਘ ਨੇ ਗੱਲ ਕਹੀ ਆ ਬਸ ਆਹ ਹੀ ਬਦਲਾਅ ਸੀਗਾ Punjab ਦੇ ਵਿੱਚ। ਸੋ ਇਸ ਤਰੀਕੇ ਦੇ ਨਾਲ ਘੇਰਾ ਪਿਆ। ਪਰ ਗੱਲ ਇਹ ਜੀ ਕਿ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਆਪਣੀ ਸਿਆਣਪ ਦਾ ਨਮੂਨਾ ਦਿੱਤਾ ਵੀ ਭਾਈ ਜੋ ਹੋ ਗਿਆ ਸੋ ਹੋ ਗਿਆ, ਜਿਹੜਾ ਮਹਿਕਮਾ ਹੈਗਾ ਚਲੋ ਉਹੀ ਠੀਕ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਵਾਰ ਫਿਰ ਤੋਂ ਕਹਿੰਦੇ Punjab ਦੇ ਵਿੱਚ ਡਿਪੋਰਟ ਕਰਕੇ ਮੁੰਡੇ ਜਿਹੜੇ ਉਹ ਭੇਜੇ ਗਏ ਨੇ, ਪਰ ਐਤਕੀ ਤਾਂ ਚੁੱਪ ਚਪੀਤੇ ਚੋਰੀ ਚੋਰੀ ਭੇਜੇ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਹੁਣ ਜਿਹੜੇ ਮੁੰਡੇ ਆਏ ਆ ਉਹ 4 ਆਏ ਨੇ। ਇਹਨਾਂ 4 ਮੁੰਡਿਆਂ ਦੇ ਆਉਣ ਤੋਂ ਬਾਅਦ ਤੇ ਅਗਲਾ ਸਵਾਲ ਇਹ ਪੈਦਾ ਹੋ ਗਿਆ ਵੀ ਭਾਈ ਹੁਣ ਇਹ ਜਹਾਜ਼ amritsar ਦੇ ਵਿੱਚ ਨਹੀਂ ਆਇਆ ਕਰੂਗਾ, ਹੁਣ ਪਹਿਲਾਂ ਵਾਂਗੂ ਨਹੀਂ ਆਇਆ ਕਰੂਗਾ, ਹੁਣ ਇਹ ਮੁੰਡੇ ਚੁੱਪ ਚਪੀਤੇ ਆਇਆ ਕਰਨਗੇ, ਭੇਜੇ ਜਾਇਆ ਕਰਨਗੇ। ਤੇ ਪਤਾ ਇਹ ਲੱਗਾ ਜੀ ਕਿ ਹੁਣ 4 ਮੁੰਡੇ Punjab ਦੇ ਆ, 2 ਮੁੰਡੇ ਹਰਿਆਣੇ ਦੇ ਆ, ਇਸ ਤਰੀਕੇ ਨਾਲ ਟੋਟਲ 12 ਜਿਹੜੇ ਉਹਨਾਂ ਨੇ ਹੁਣ ਹੋਰ ਡਿਪੋਰਟ ਕੀਤੇ ਆ। ਇਹ ਜਿਹੜਾ ਜਹਾਜ਼ ਆ ਇਹ ਸਧਾਰਨ ਜਹਾਜ਼ ਸੀ, ਐਤਕੀ ਕੋਈ ਇੱਕ ਫੌਜੀ ਜਹਾਜ਼ ਨਹੀਂ ਸੀਗਾ ਅਮਰੀਕਾ ਦਾ। ਇਹ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਉਤਰਿਆ। ਇਹ ਜਿਹੜੇ 4 ਮੁੰਡੇ ਆ ਇਹਨਾਂ ਨੂੰ ਡੋਮੈਸਟਿਕ ਫਲਾਈਟ ਦੇ ਰਾਹੀਂ ਤੇ amritsar ਦੇ ਵਿੱਚ ਭੇਜ ਦਿੱਤਾ ਗਿਆ ਤੇ ਇਹ ਬਾਅਦ ਦੇ ਵਿੱਚ ਆਪੋ ਆਪਣੇ ਘਰਾਂ ਦੇ ਵਿੱਚ ਮੁੰਡੇ ਪਹੁੰਚ ਗਏ ਆ। ਇਹਨਾਂ ਦੇ ਵਿੱਚ ਇੱਕ ਹੈਗਾ ਜੀ ਪਟਿਆਲਾ ਜ਼ਿਲ੍ਹੇ ਦਾ ਮੁੰਡਾ ਜਤਿੰਦਰ ਸਿੰਘ, ਇੱਕ ਹੈਗਾ jalandhar ਜ਼ਿਲ੍ਹੇ ਦਾ ਮੁੰਡਾ ਮਨਿੰਦਰ ਸਿੰਘ, ਇੱਕ ਹੈਗਾ ਜੀ ਬਟਾਲੇ ਵੱਲ ਦਾ ਜੁਗਰਾਜ ਸਿੰਘ ਤੇ ਚੌਥਾ ਹੈਗਾ ਜੀ ਕਾਦੀਆਂ ਵੱਲ ਦਾ ਹਰਪ੍ਰੀਤ ਸਿੰਘ। ਇਹ ਚਾਰੇ ਮੁੰਡੇ ਜਿਹੜੇ ਆ ਇਹ ਡਿਪੋਰਟ ਜਿਹੜੇ ਕੀਤੇ ਗਏ ਆ, ਇਹਨਾਂ ਦੇ ਰਾਹ ਵੱਖੋ ਵੱਖਰੇ ਸੀ। ਕੋਈ ਕਿੱਧਰਲੇ ਪਾਸੇ ਦੀ ਭੇਜਿਆ ਏਜੰਟ ਨੇ, ਕੋਈ ਕਿੱਧਰਲੇ ਪਾਸੇ ਦੀ ਭੇਜਿਆ, ਕੋਈ 3 ਮਹੀਨਿਆਂ 'ਚ ਪਹੁੰਚਿਆ, ਕੋਈ 2 'ਚ ਪਹੁੰਚਿਆ, ਪਰ ਇਹਨਾਂ ਦਾ ਮਕਸਦ ਇੱਕੋ ਹੀ ਸੀ ਵੀ ਭਾਈ ਅਸੀਂ ਅਮਰੀਕਾ 'ਚ ਐਂਟਰ ਹੋਣਾ ਤੇ ਰਾਹ ਵੱਖੋ ਵੱਖਰੇ ਸੀ ਤੇ ਇਕੱਠੇ ਮੈਕਸੀਕੋ ਦੇ ਕੋਲੇ ਹੀ ਹੋਏ, ਕੰਧ ਦੇ ਕੋਲੇ, ਤੇ ਚਾਰਾਂ ਨੂੰ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਇੱਕ ਦਾ 52 ਲੱਖ ਗਿਆ, ਇੱਕ ਦਾ 42 ਲੱਖ ਗਿਆ, ਦੋ ਦਾ 38-38 ਲੱਖ ਗਿਆ। ਸੋ ਇਹ ਹੈ ਜੀ ਕਿ ਕਹਿਣ ਦਾ ਭਾਵ ਇਹ ਜੀ ਕਿ ਹਾਲੇ ਹੋਰ ਬੜੇ ਆਉਣੇ ਆ, ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹਾਲੇ ਹੋਰ ਬੜੇ ਭੇਜੇ ਜਾਣੇ ਆ। ਇਹਦਾ ਮਤਲਬ ਸਿਰਫ ਦੱਸਣ ਦਾ ਮੇਰਾ ਇਹ ਆ ਵੀ ਆਪਾਂ ਇਹ ਗੱਲ ਕਹਿ ਦਈਏ ਵੀ ਭਾਈ ਹੁਣ ਤਾਂ ਗੱਲ ਮੁੱਕ ਗਈ, 3 ਜਹਾਜ਼ ਆਏ ਤੇ ਗੱਲ ਖਤਮ ਹੋ ਗਈ। ਇਹ ਗੱਲ ਖਤਮ ਨਹੀਂ ਹੋਈ, ਇਹ ਗੱਲ ਰੈਗੂਲਰ ਹੀ ਆ, ਇਹ ਗੱਲ ਲਗਾਤਾਰ ਜਾਰੀ ਆ ਤੇ ਪਤਾ ਨਹੀਂ ਆਉਂਦੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਇਸ ਮਸਲੇ ਦੇ ਵਿੱਚ ਮੋੜ ਆਉਣੇ ਆ। ਪਰ ਕੁੱਲ ਮਿਲਾ ਕੇ ਭਾਈ ਇਹ ਗੱਲ ਕਹਿਣੀ ਬਣਦੀ ਆ ਵੀ ਇਸ ਵੇਲੇ Punjab ਦੀ ਜਵਾਨੀ ਹੈ ਜਿਹੜੀ ਪਾ ਕੇ ਝੋਲਿਆਂ ਦੇ ਵਿੱਚ ਪੈਸੇ ਤੇ ਏਜੰਟ ਲੱਭਦੀ ਫਿਰਦੀ ਵੀ ਭਾਈ Donkey ਲਾਉਣੀ ਆ, ਉਹਦੇ ਵਾਸਤੇ ਇਹ ਚਾਰੇ ਮੁੰਡੇ ਤੇ ਇਸ ਤੋਂ ਪਹਿਲਾਂ ਜਿਹੜੇ 300 ਤੇ 32-33 ਦੇ ਕਰੀਬ ਆਏ ਆ India ਦੇ ਵਿੱਚ 3 ਜਹਾਜ਼ਾਂ ਦੇ ਵਿੱਚ, ਇਹਨਾਂ ਦੇ ਕੋਲੋਂ ਸਬਕ ਲੈਣਾ ਚਾਹੀਦਾ ਵੀ ਅਸੀਂ ਲੁੱਟੇ ਪੁੱਟੇ ਨਾ ਜਾਈਏ, ਅੱਧਾ ਕਰੋੜ ਲਾ ਕੇ, ਪੌਣਾ ਕਰੋੜ ਲਾ ਕੇ ਜ਼ਿੰਦਗੀ ਰਿਸਕ ਦੇ ਵਿੱਚ ਨਾ ਪਾਈਏ। ਮੇਰਾ ਖਿਆਲ ਤੁਹਾਨੂੰ ਚੇਤੇ ਉਹ ਨਹੀਂ ਹੋਣਾ ਵੀ ਇੱਕ ਮੁੰਡਾ ਜਿਹੜਾ ਇਸ ਵੇਲੇ ਉਹ ਪਤਾ ਲੱਗਾ ਜੀ ਕਿ ਹੈਗਾ ਇੱਥੇ ਕੰਬੋਡੀਆ ਦੇ ਵਿੱਚ ਉਹਦੀ ਮੌਤ ਹੋ ਗਈ ਆ, ਕਿਉਂਕਿ ਜਦੋਂ ਉਹਨੂੰ ਭੇਜਿਆ ਕੰਬੋਡੀਆ ਦੇ ਵਿੱਚੋਂ ਤੇ ਉੱਥੇ ਉਹਦੀ ਕਹਿੰਦੇ ਵੀ ਵੀਅਤਨਾਮ ਤੋਂ ਤੇ ਏਜੰਟ ਨੇ ਉਹਨੂੰ ਉਧਰਲੇ ਪਾਸੇ ਭੇਜਤਾ, ਉੱਥੇ ਉਹਦੀ ਸਿਹਤ ਖਰਾਬ ਹੋ ਗਈ ਆ। ਸਿਹਤ ਖਰਾਬ ਹੋਣ ਤੋਂ ਬਾਅਦ ਹੁਣ ਉਹਦੀ ਮੌਤ ਹੋ ਗਈ ਆ। ਹੁਣ ਉਹਦਾ ਪਰਿਵਾਰ ਇਹ ਗੱਲ ਕਹਿੰਦਾ ਜੀ ਕਿ ਮੁੰਡੇ ਦੀ ਸਾਡੇ ਦੀ ਲਾਸ਼ ਹੀ ਵਾਪਸ ਭੇਜ ਦਿਓ। ਹੁਣ ਇਹ ਨਹੀਂ ਪਤਾ ਵੀ ਲਾਸ਼ ਮਹੀਨੇ ਦੇ ਵਿੱਚ ਵਾਪਸ ਆਉਣੀ ਆ, ਆਉਣੀ ਕਿ ਨਹੀਂ ਆਉਣੀ, ਹਫ਼ਤੇ ਦੇ ਵਿੱਚ ਆਉਣੀ ਆ, 15 ਦਿਨ ਦੇ ਵਿੱਚ ਆਉਣੀ ਆ, ਹੁਣ ਇਸ ਗੱਲ ਬਾਰੇ ਨਹੀਂ ਪਤਾ ਜੀ।
ਜੀ ਟਹਿਣਾ ਸਾਹਿਬ, ਉੱਧਰ ਹੁਣ ਗੱਲ ਕਰਦੇ ਹਾਂ ਜੀ ਸਿਆਸਤ ਦੀ ਤੇ ਭਾਜਪਾ ਦੀ ਗੱਲ ਕਰਦੇ ਹਾਂ। ਭਾਜਪਾ ਹੁਣ Punjab ਦੇ ਵਿੱਚ ਮਾਸਟਰ ਸਟ੍ਰੋਕ ਖੇਡਣ ਦੀ ਤਿਆਰੀ ਦੇ ਵਿੱਚ ਹੈ ਪੂਰੀ ਤਰ੍ਹਾਂ ਨਾਲ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਹੁਣ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਕਿ ਜਦੋਂ ਮਨਜਿੰਦਰ ਸਿੰਘ ਸਿਰਸਾ ਨੂੰ ਜਿਹੜਾ ਮੰਤਰੀ ਬਣਾਇਆ ਨਾ, ਉਹ ਬੀਜੇਪੀ ਨੇ ਬੜਾ ਸੋਚ ਸਮਝ ਕੇ ਬਣਾਇਆ। ਉਹਨਾਂ ਨੂੰ ਇਸ ਗੱਲ ਦਾ ਪਤਾ ਜੀ ਕਿ ਅਸੀਂ Punjab ਦੇ ਵਿੱਚ ਕਿਵੇਂ ਨਿਸ਼ਾਨੇ ਬੰਨ੍ਹਣੇ ਆ। ਉਹਨਾਂ ਦੇ ਵੱਲੋਂ ਇਸ ਕਰਕੇ ਬਣਾਇਆ ਗਿਆ ਸਿੱਖ ਚਿਹਰੇ ਨੂੰ ਮੰਤਰੀ ਤਾਂ ਜੋ ਉਹ Punjab ਦੇ ਵਿੱਚ ਕਾਟ ਕਰੇ। ਹੁਣ ਲੰਘੇ ਕੱਲ੍ਹ ਮਨਜਿੰਦਰ ਸਿੰਘ ਸਿਰਸਾ ਜਿਹੜੇ ਉਹ Punjab ਦੇ ਵਿੱਚ ਪਹੁੰਚੇ ਆ, amritsar ਦੇ ਵਿੱਚ ਆਏ, ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਜੀ ਕਿ ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਅਸੀਂ ਇਕੱਲੇ ਹੀ ਚੋਣ ਲੜਾਂਗੇ, ਅਸੀਂ ਬਿਲਕੁਲ ਚੋਣ ਲੜਾਂਗੇ ਤੇ ਅਸੀਂ ਇਕੱਲੇ ਹੀ ਲੜ ਕੇ ਤੇ ਜਿੱਤਾਂਗੇ। ਉਹਨਾਂ ਨੇ ਆਹ ਗੱਲ ਕਹੀ ਆ। ਸੋ ਉਹਨਾਂ ਨੇ ਹੁਣ ਇਸ ਤਰੀਕੇ ਦੇ ਨਾਲ ਵੇਰਵੇ ਦੇਣੇ ਸ਼ੁਰੂ ਕੀਤੇ ਆ। ਉਹ ਕਹਿੰਦੇ ਜੀ ਕਿ Punjab ਦੇ ਵਿੱਚ ਅਸੀਂ ਆਪਦੇ ਪੈਰ ਪੱਕੇ ਕਰਾਂਗੇ, Punjab ਦੇ ਵਿੱਚ ਅਸੀਂ ਪੈਰ ਪੱਕੇ ਕਰ ਰਹੇ ਹਾਂ। ਉਹ ਕਹਿੰਦੇ ਜੀ ਵੱਡੇ ਪੱਧਰ ਦੇ ਉੱਤੇ ਅਸੀਂ Punjab ਦੇ ਵਿੱਚ ਬਦਲਾਅ ਲੈ ਕੇ ਆਵਾਂਗੇ, ਆਹ ਕਰਾਂਗੇ, ਉਹ ਕਰਾਂਗੇ। ਮਤਲਬ ਬੀਜੇਪੀ ਦੇ ਹੌਸਲੇ ਬੁਲੰਦ ਆ ਤੇ ਆਉਂਦੇ ਸਮੇਂ ਦੇ ਵਿੱਚ ਉਹ Punjab ਦੇ ਵਿੱਚ ਕੁਝ ਵੱਖਰਾ ਕਰਨ ਦੇ ਚਾਹਵਾਨ ਹੈਗੇ ਆ। ਆਉਂਦੇ ਸਮੇਂ ਦੇ ਵਿੱਚ ਉਹ ਚਾਹੁੰਦੇ ਆ ਜੀ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਕੁਝ ਨਾ ਕੁਝ ਕਰੀਏ। ਇਸ ਤਰੀਕੇ ਦੀ ਗੱਲ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦਿੱਲੀ ਦੇ ਵਿੱਚ ਆਤਿਸ਼ੀ ਨੂੰ ਕਹਿੰਦੇ ਵਿਰੋਧੀ ਧਿਰ ਦੀ ਆਗੂ ਜਿਹੜੀ ਆ ਉਹ ਬਣਾ ਦਿੱਤਾ ਗਿਆ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਆਮ ਆਦਮੀ ਪਾਰਟੀ ਕੋਲੇ ਐਤਕੀ 22 ਵਿਧਾਇਕ ਆ ਦਿੱਲੀ ਦੇ ਵਿੱਚ, 22 ਵਿਧਾਇਕ ਦਿੱਲੀ ਦੇ ਵਿੱਚ ਹੈ ਤੇ 48 ਉਹਨਾਂ ਦੇ ਕੋਲੇ ਹੈ ਬੀਜੇਪੀ ਦੇ ਕੋਲ। ਤੇ ਆਮ ਆਦਮੀ ਪਾਰਟੀ ਐਤਕੀ ਵਿਰੋਧੀ ਧਿਰ ਦੇ ਵਿੱਚ ਹੈ। ਵਿਰੋਧੀ ਧਿਰ ਦੇ ਵਿੱਚ ਹੁਣ ਚਲੋ ਜਿਹੜੇ 22 ਵਿਧਾਇਕ ਆ, ਉਹਦੇ ਵਿੱਚੋਂ Kejriwal ਦੇ ਸਭ ਤੋਂ ਨੇੜਲਿਆਂ ਦੇ ਵਿੱਚੋਂ, ਸਭ ਤੋਂ ਭਰੋਸੇਯੋਗਾਂ ਦੇ ਵਿੱਚੋਂ ਤੇ ਇੱਥੇ ਆਤਿਸ਼ੀ ਆ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ। ਤੇ ਇਸ ਕਰਕੇ ਆਤਿਸ਼ੀ ਨੂੰ ਹੁਣ ਵਿਰੋਧੀ ਧਿਰ ਦੀ ਨੇਤਾ ਬਣਾਇਆ ਗਿਆ। ਉੱਥੇ ਮਤਲਬ ਇਹ ਆ ਵੀ ਉਹਨੂੰ ਕਹਿ ਦਈਏ ਜੀ ਦਿੱਲੀ ਦੀ ਪ੍ਰਤਾਪ ਸਿੰਘ ਬਾਜਵਾ ਉਹ ਆ। ਜਿਵੇਂ Punjab ਦੇ ਵਿੱਚ ਕਾਂਗਰਸ ਦੇ ਵੱਲੋਂ ਆ ਵਿਰੋਧੀ ਧਿਰ ਦੇ ਨੇਤਾ, ਉਵੇਂ ਦਿੱਲੀ ਦੇ ਵਿੱਚ ਆਤਿਸ਼ੀ ਹੋਊਗੀ ਤੇ ਵਿਰੋਧੀ ਧਿਰ ਦੀ ਨੇਤਾ। ਤੇ ਹੁਣ ਪਤਾ ਲੱਗਾ ਜੀ ਕਿ ਉਹਦੇ ਵੱਲੋਂ ਅੱਜ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਅੱਜ ਉੱਥੇ ਸੈਸ਼ਨ ਸ਼ੁਰੂ ਹੋ ਜਾਣਾ, ਦਿੱਲੀ ਦੀ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਹੈ ਜਿਹੜਾ, ਤੇ ਉਹਦੇ ਵਿੱਚ ਹੁਣ ਆਤਿਸ਼ੀ ਹੋਰੀ ਆਪਦੀ ਭੂਮਿਕਾ ਅਦਾ ਕਰਨਗੇ। ਜਿਸ ਤਰੀਕੇ ਦੇ ਨਾਲ ਇਹ ਪਹਿਲਾਂ ਕੰਮਕਾਜ ਕਰਦੇ ਹੁੰਦੇ ਸੀ ਤੇ ਬੀਜੇਪੀ ਇਹਨਾਂ ਦੇ ਉੱਤੇ ਬਾਜ਼ ਅੱਖ ਰੱਖਦੀ ਹੁੰਦੀ ਸੀ ਵੀ ਇਹ ਗਲਤੀ ਕਿੱਥੇ ਕਰਦੇ ਆ, ਉਸ ਤਰੀਕੇ ਦੇ ਨਾਲ ਹੁਣ ਬੀਜੇਪੀ ਕੰਮਕਾਜ ਕਰੂਗੀ ਤੇ ਬਾਜ਼ ਅੱਖ ਆਤਿਸ਼ੀ ਹੋਰੀ ਰੱਖਿਆ ਕਰਨਗੇ ਵੀ ਭਾਈ ਇਹ ਗਲਤੀ ਕਿੱਥੇ ਜੇ ਕਰਦੇ ਆ। ਸੋ ਇਹ ਆ ਭਾਈ ਸਮੇਂ-ਸਮੇਂ ਦੀ ਗੱਲ ਆ। ਜਿਹੜੀਆਂ ਕੁਰਸੀਆਂ ਦੇ ਉੱਤੇ ਉਹ ਬਹਿੰਦੇ ਹੁੰਦੇ ਸੀ ਬੀਜੇਪੀ ਵਾਲੇ, ਉਹਨਾਂ ਕੁਰਸੀਆਂ ਦੇ ਉੱਤੇ ਹੁਣ ਬਹਿਣਾ ਪਊਗਾ ਆਮ ਆਦਮੀ ਪਾਰਟੀ ਵਾਲਿਆਂ ਨੂੰ। ਜਿਹੜੀਆਂ ਕੁਰਸੀਆਂ ਦੇ ਉੱਤੇ ਇਹ ਕਹਿੰਦੇ ਹੁੰਦੇ ਸੀ ਵੀ ਭਾਈ ਕਦੇ ਕਿਸੇ ਨੇ ਬਹਿ ਹੀ ਨਹੀਂ ਸਕਣਾ, ਬੀਜੇਪੀ ਦੀ ਕੋਈ ਹੋਂਦ ਹੀ ਹੈ ਨਹੀਂ ਗੀ, ਹੁਣ ਉਹ ਬਹਿ ਗਈ ਉਹਦੇ ਉੱਤੇ ਤੇ ਹੁਣ ਭਾਈ ਇਹਨਾਂ ਨੂੰ ਉੱਥੇ ਬਹਿ ਕੇ ਸਬਰ ਕਰਨਾ ਪੈਣਾ ਜਿਹੜੀ ਥਾਂ ਦੇ ਉੱਤੇ ਇਹਨਾਂ ਨੇ ਕਦੇ ਕਿਆਸ ਨਹੀਂ ਸੀ ਕੀਤਾ। ਸੋ ਇਹ ਜੀ ਐਤਕੀ ਕਾਫੀ ਕੁਝ ਬਦਲ ਗਿਆ, ਪਰ ਇਹ ਆ ਵੀ ਹੁਣ ਬੀਜੇਪੀ ਕੰਮ ਕਿਵੇਂ ਕਰਦੀ ਆ, ਤੇ ਇਹ ਉਸ ਤੋਂ ਬਾਅਦ ਕਿਵੇਂ ਵਿਰੋਧ ਕਰਦੇ ਆ, ਇਹ ਚਲੋ ਵਕਤ ਦੱਸੂਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦੇ ਲਈ ਇਹ ਪਰਖ ਦੀ ਘੜੀ ਆ। ਆਮ ਆਦਮੀ ਪਾਰਟੀ ਆਪਦੇ ਪੈਰਾਂ ਸਿਰ ਕਿਵੇਂ ਹੋਊਗੀ ਮੁੜ ਕੇ। ਦੋ ਸੂਬਿਆਂ ਦੇ ਵਿੱਚ ਸਰਕਾਰ ਸੀ, ਇਹ ਤੀਜੇ ਦੇ ਵਿੱਚ ਚੌਥੇ ਦੇ ਵਿੱਚ ਵੀ ਬਣਾਉਣੀ ਚਾਹੁੰਦੇ ਸੀ, ਪਰ ਦੋਵਾਂ ਦੇ ਵਿੱਚੋਂ ਵੀ ਘਟ ਕੇ ਇੱਕ ਦੇ ਵਿੱਚ ਰਹਿ ਗਈ ਆ, ਤੇ ਕਿਤੇ ਇੱਕ ਵੀ ਹੱਥੋਂ ਨਾ ਚਲਾ ਜਾਵੇ, ਇਹ ਹੁਣ Kejriwal ਦੇ ਲਈ ਵੀ ਫਿਕਰ ਵਾਲੀ ਗੱਲ ਆ। ਪੜ੍ਹਿਆ ਤਾਂ ਮੈਂ ਵੀ ਆ, ਕਹਿੰਦੇ ਵੀ ਹੁਣ Kejriwal, ਮਨੀਸ਼ ਸਿਸੋਦੀਆ ਤੇ ਬਾਕੀ ਦਿੱਲੀ ਦੇ ਸੀਨੀਅਰ ਨੇਤਾ ਜਿਹੜੇ ਉਹ Punjab ਦੇ ਵਿੱਚ ਡੇਰੇ ਵੱਧ ਲਾਉਣਗੇ ਵੀ ਭਾਈ Punjab ਨਾ ਕਿਤੇ ਸਾਡੇ ਹੱਥੋਂ ਖੁੱਸ ਜੇ ਜੀ।
ਜੀ, ਵੇਖਦੇ ਹਾਂ, ਸਮਾਂ ਤੈਅ ਕਰੂਗਾ ਕੀ ਬਣਦਾ। ਖੈਰ, ਉਧਰ ਅੰਨਾ ਹਜ਼ਾਰੇ ਹੋਰਾਂ ਦੀ ਗੱਲ ਕਰਦੇ, ਬੜੇ ਦਿਨਾਂ ਬਾਅਦ ਇਹ ਵੀ ਬੋਲੇ ਨੇ, ਕਹਿੰਦੇ ਕਿ Kejriwal ਨੂੰ ਸ਼ਰਾਬ ਨੀਤੀ ਕਾਰਨ ਲੋਕਾਂ ਨੇ ਸਬਕ ਸਿਖਾਇਆ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ Kejriwal ਨੂੰ ਲੋਕਾਂ ਨੇ ਸ਼ਰਾਬ ਨੀਤੀ ਕਰਕੇ ਸਬਕ ਸਿਖਾਇਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਕਿਸ ਤਰੀਕੇ ਦੇ ਨਾਲ Kejriwal ਲੀਹੋਂ ਲੱਥੇ ਕੰਮ ਕਰਨ ਲੱਗ ਪਿਆ ਸੀ, ਕਿਉਂਕਿ ਲਗਾਤਾਰ ਹੀ ਇਹ ਖਬਰਾਂ ਆਉਣ ਲੱਗ ਪਈਆਂ ਸੀ ਵੀ ਭਾਈ Kejriwal ਨਹੀਂ ਆਏ। ਆਪਾਂ ਜਾਣਦੇ ਹਾਂ Kejriwal ਦੀ ਸਿਆਸਤ ਆ ਜਿਹੜੀ ਉਹ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਨਿਕਲੀ ਆ, ਤੇ ਅੰਨਾ ਹਜ਼ਾਰੇ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ Kejriwal ਦੇ ਉੱਤੇ ਤੰਜ਼ ਕਸੇ ਆ। ਇਹ ਗੱਲ ਕਹੀ ਆ ਕਿ ਭਾਈ ਅੰਨਾ ਹਜ਼ਾਰੇ ਨੇ ਕਿਹਾ ਸੀਗਾ ਕਿ ਭਾਈ ਮੇਰੇ ਮੁਤਾਬਕ ਨਹੀਂ ਚੱਲੇ, ਮੇਰੀ ਸੋਚ ਮੁਤਾਬਕ ਨਹੀਂ ਚੱਲੇ, ਮੇਰੀ ਸੋਚ ਤੋਂ ਬਿਲਕੁਲ ਉਲਟ ਚੱਲ ਰਹੇ ਆ। ਤੇ ਹੁਣ ਅੰਨਾ ਹਜ਼ਾਰੇ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਜੀ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਭਾਈ ਇਹ ਲੀਹੋਂ ਲੱਥ ਗਏ ਆ ਜਦੋਂ ਇਹ ਸ਼ਰਾਬ ਨੀਤੀ ਦੇ ਵਿੱਚ ਉਲਝ ਗਏ ਸੀ। ਉਹ ਕਹਿੰਦੇ ਜੀ ਕਿ ਇਹ ਸਾਡੇ ਮਿਸ਼ਨ ਦੇ ਵਿੱਚ ਸ਼ਾਮਲ ਨਹੀਂ ਸੀ ਕਿ ਸ਼ਰਾਬ ਦੇ ਠੇਕਿਆਂ ਦੀ ਵੰਡ ਕਰਨੀ, ਸ਼ਰਾਬ ਦਾ ਕਾਰੋਬਾਰ ਕਰਨਾ, ਸ਼ਰਾਬ ਦੇ ਕਾਰੋਬਾਰ ਨੂੰ ਅਸੀਂ ਆਮਦਨ ਦਾ ਹਿੱਸਾ ਬਣਾਉਣਾ, ਇਹ ਸਾਡੇ ਮਿਸ਼ਨ ਦਾ ਹਿੱਸਾ ਨਹੀਂ ਸੀ। ਉਹ ਕਹਿੰਦੇ ਜੀ ਉਦੋਂ ਹੀ ਮਾੜੇ ਦਿਨ ਚੱਲ ਪਏ ਸੀ, ਤੇ ਉਹ ਕਹਿੰਦੇ ਵੀ ਜੋ ਕੁਝ ਹੁਣ ਚੱਲ ਰਿਹਾ ਤੇ ਉਹ ਭਾਈ Kejriwal ਦੇ ਵੱਲੋਂ ਕੀਤੇ ਗਏ ਕਰਮਾਂ ਦਾ ਫਲ ਆ। ਤੁਹਾਨੂੰ ਚੇਤੇ ਹੋਣਾ ਵੀ ਜਦੋਂ Kejriwal ਜੇਲ੍ਹ ਦੇ ਵਿੱਚ ਗਿਆ ਸੀ ਉਦੋਂ ਵੀ ਇਹਨਾਂ ਨੇ ਗੱਲ ਕਹੀ ਸੀ ਕਿ ਜੋ Kejriwal ਨੇ ਬੀਜਿਆ ਤੇ ਉਹੀ Kejriwal ਵੱਢ ਰਿਹਾ ਤੇ ਇਹਨੂੰ ਕਰਮਾਂ ਦਾ ਫਲ ਮਿਲਿਆ, ਤੇ ਉਸੇ ਤਰੀਕੇ ਨਾਲ ਹੀ ਉਹਨੇ ਹੁਣ ਇਹ ਗੱਲ ਕਹੀ ਆ। ਕੁੱਲ ਮਿਲਾ ਕੇ ਗੱਲ ਕਹਿਣੀ ਬਣਦੀ ਹੈ ਜੀ ਕਿ ਹੁਣ ਅੰਨਾ ਹਜ਼ਾਰੇ ਆ ਜਿਹੜੇ ਉਹ ਆਪਣੇ ਤਰੀਕੇ ਨਾਲ ਤੰਜ਼ ਕਸ ਰਹੇ ਆ, ਆਪਣੇ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਆ, ਤੇ ਉਹਨਾਂ ਨੂੰ ਕੱਲ੍ਹ ਕਹਿਣ ਦਾ ਮੌਕਾ ਮਿਲਿਆ। ਉੱਦਾਂ ਸਮਾਜ ਦਾ ਵੱਡਾ ਹਿੱਸਾ ਇਹ ਵੀ ਗੱਲ ਕਹਿਣਾ ਵੀ ਭਾਈ ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ ਵੀ ਕਿ ਜਿਹੜੇ ਅੰਨਾ ਹਜ਼ਾਰੇ ਆ ਜਦੋਂ ਤੋਂ ਬੀਜੇਪੀ ਦੀ ਸਰਕਾਰ ਆਈ ਆ ਉਦੋਂ ਤੋਂ ਚੁੱਪ ਕਿਉਂ ਆ? ਕੀ ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਪਾਲ ਬਿੱਲ ਬਣ ਗਿਆ, ਕੀ ਉਹ ਪਾਸ ਹੋ ਗਿਆ, ਜਾਂ ਫਿਰ ਉਹ ਉਦੋਂ ਦੀਆਂ ਗੱਲਾਂ ਹੀ ਸੀ ਜਦੋਂ ਯੂਪੀਏ ਸਰਕਾਰ ਹੁੰਦੀ ਸੀ?
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਨੇਕ ਚੰਦ ਦੀ ਵਿਰਾਸਤ ਦਾ ਇੱਕ ਹਿੱਸਾ ਢਾਹ ਦਿੱਤਾ ਗਿਆ, ਜਿਹਦੇ ਤੇ ਕਾਫੀ ਜ਼ਿਆਦਾ ਰੋਸ ਹੋ ਰਿਹਾ ਜੀ ਹੁਣ।
ਦੇਖੋ ਜੀ, ਨੇਕ ਚੰਦ ਕੌਣ ਨੇ? ਪਹਿਲੀ ਗੱਲ ਤਾਂ ਇਹ ਵੀ ਸਾਡੇ ਪੰਜਾਬੀਆਂ ਦਾ ਚੇਤਾ ਬੜਾ ਕਮਜ਼ੋਰ ਆ। ਨੇਕ ਚੰਦ ਕੌਣ ਨੇ? ਇਹ ਉਹ ਨੇ ਜਿਨ੍ਹਾਂ ਨੇ ਰੌਕ ਗਾਰਡਨ ਬਣਾਇਆ।
ਨੇਕ ਚੰਦ ਉਹ ਸ਼ਖਸੀਅਤ ਨੇ ਜਿਹੜੇ ਦੁਨੀਆ ਦੇ ਵਿੱਚ ਨਹੀਂ, ਪਰ ਉਹਨਾਂ ਨੇ ਰੌਕ ਗਾਰਡਨ ਟੁੱਟੀਆਂ ਭੱਜੀਆਂ ਚੀਜ਼ਾਂ ਦਾ, ਕਬਾੜ ਵਾਲੀਆਂ ਚੀਜ਼ਾਂ ਦੇ ਨਾਲ ਤੇ ਉਹ ਰੌਕ ਗਾਰਡਨ ਖੜ੍ਹਾ ਕੀਤਾ ਜਿਹਨੂੰ ਦੁਨੀਆ ਦੇ ਵਿੱਚ ਲੋਕ ਜਾਣਦੇ ਆ। ਪਰ ਹੁਣ ਜਿਹੜੀ ਇਸ ਰੌਕ ਗਾਰਡਨ ਦੀ ਬਾਹਰਲੀ ਕੰਧ ਦਾ ਕਬਾੜਾ ਕਰ ਦਿੱਤਾ ਗਿਆ ਪ੍ਰਸ਼ਾਸਨ ਦੇ ਵੱਲੋਂ, ਇਹਨੂੰ ਢਾਹ ਦਿੱਤਾ ਗਿਆ, ਇੱਕ ਹਿੱਸਾ ਇਹਦਾ ਢਾਹ ਦਿੱਤਾ ਗਿਆ। ਕਿਉਂ? ਉਹ ਕਹਿੰਦੇ ਜੀ ਅਸੀਂ ਇਹ ਕੰਧਾਂ ਕੋਠੇ ਢਾਹ ਕੇ ਤੇ ਇੱਥੇ ਪਾਰਕਿੰਗ ਲਈ ਥਾਂ ਬਣਾ ਰਹੇ ਹਾਂ। ਹਾਈ ਕੋਰਟ ਦੇ ਵੱਲ ਜਿਹੜੀ ਪਾਰਕਿੰਗ ਆ ਉਹਦੇ ਲਈ ਥਾਂ ਵੱਡੀ ਕਰਨੀ ਹੈਗੀ ਤੇ ਉਹ ਕਹਿੰਦੇ ਜੀ ਪਾਰਕਿੰਗ ਅਸੀਂ ਬਣਾ ਰਹੇ ਹਾਂ। ਸੋ ਇਸ ਕਰਕੇ ਜਿਹੜੇ ਲੋਕ ਨੇ ਉੱਥੋਂ ਦੇ, ਜਿਹੜੇ ਸੂਝਵਾਨ ਲੋਕ ਆ, ਜਿਹੜੇ ਕਿ ਕਲਾ ਪ੍ਰੇਮੀ ਆ, ਜਿਹੜੇ ਕਿ ਨੇਕ ਚੰਦ ਦੀ ਕਲਾ ਦੇ ਆਸ਼ਿਕ ਆ, ਉਹਨਾਂ ਦੇ ਵੱਲੋਂ ਵਿਰੋਧ ਦੀ ਗੱਲ ਕਹੀ ਗਈ ਆ। ਅੱਜ ਉਹਨਾਂ ਨੇ ਕਿਹਾ ਜੀ ਅਸੀਂ ਚੰਡੀਗੜ੍ਹ ਦੇ ਵਿੱਚ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ। ਹਾਲਾਂਕਿ ਉਹਨਾਂ ਨੇ ਢਾਹ ਕੇ ਤੇ ਆਪਦੀ ਸੜਕ ਜੀ ਬਣਾਉਣੀ ਸ਼ੁਰੂ ਵੀ ਕਰਤੀ ਹੈ, ਕੁਛ ਇੱਦਾਂ ਦੀ ਮੈਨੂੰ ਜਾਣਕਾਰੀ ਮਿਲੀ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਭਾਈ ਦੁੱਖ ਆ ਇਸ ਗੱਲ ਦਾ ਕਿ ਭਾਈ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਹੁੰਦੀਆਂ ਨਾ ਬੰਦੇ ਦੀ ਕ੍ਰੀਏਟੀਵਿਟੀ, ਉਹਨੂੰ ਕਿਵੇਂ ਮਾਰਿਆ ਜਾਂਦਾ। ਦੁਨੀਆ ਦੇ ਵਿੱਚ ਵੇਖੋ ਵੀ ਉਹਨਾਂ ਨੇ 5-500 ਸਾਲ ਪੁਰਾਣੀਆਂ, 2-2 ਹਜ਼ਾਰ ਸਾਲ ਪੁਰਾਣੀਆਂ ਚੀਜ਼ਾਂ ਨੂੰ ਹੂਬਹੂ ਰੱਖਿਆ। ਇੱਥੇ ਸਾਡੇ ਕੋਲੋਂ 100 ਸਾਲ ਪੁਰਾਣੀ ਚੀਜ਼, 50 ਸਾਲ ਪੁਰਾਣੀ ਚੀਜ਼ ਵੀ ਨਹੀਂ ਉਵੇਂ ਸੰਭਾਲ ਕੇ ਰੱਖੀ ਜਾਂਦੀ। ਕਦੇ ਸਾਡਾ ਕੋਈ ਯੱਬ ਆ ਜਾਂਦਾ ਵੀ ਅਸੀਂ ਉਹਨੂੰ ਤੋੜ ਦਈਏ, ਕਦੇ ਉਹਨੂੰ ਤੋੜ ਦਈਏ, ਇਹ ਸਾਰਾ ਕੁਝ ਹੀ ਚੱਲੀ ਜਾਂਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ, Punjab ਦੇ ਵਿੱਚ ਕਹਿੰਦੇ 2 ਦਿਨ ਚੰਗਾ ਮੀਂਹ ਪੈਣਾ ਜੀ।
ਹਾਂ ਬਿਲਕੁਲ ਜੀ, ਭਵਿੱਖਬਾਣੀ ਤਾਂ ਇਹੀ ਕੀਤੀ ਗਈ ਹੈ ਵੀ Punjab ਦੇ ਵਿੱਚ 2 ਦਿਨ ਚੰਗਾ ਮੀਂਹ ਪੈ ਸਕਦਾ। Punjab ਦੇ ਵਿੱਚ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਬਾਕੀ ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ ਅੱਜ ਸੋਮਵਾਰ ਨੂੰ, ਤੇ ਇਸ ਵੇਲੇ ਤਾਂ ਭਾਈ Punjab ਦੇ ਵਿੱਚ ਮੌਸਮ ਠੀਕ ਆ, ਤੇ ਬਾਕੀ ਪਤਾ ਕੋਈ ਨਹੀਂ ਜੀ ਕਿ ਕਦੋਂ ਮੀਂਹ ਸ਼ੁਰੂ ਹੋ ਜਾਏ ਕੁਦਰਤ ਦੇ ਰੰਗਾਂ ਦਾ। ਪਰ ਕੁੱਲ ਮਿਲਾ ਕੇ ਗੱਲ ਕਹਿਣੀ ਬਣਦੀ ਆ ਵੀ Punjab ਦੇ ਵਿੱਚ ਮੀਂਹ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ। ਮੀਂਹ ਕਿੰਨਾ ਕੁ ਪੈਂਦਾ, ਕਿੱਥੇ ਕਿੱਥੇ ਪੈਂਦਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਹਾਂ ਮੀਂਹ ਦੇ ਲਈ ਜ਼ਰੂਰ ਕਿਹਾ ਗਿਆ ਵੀ Punjab ਦੇ ਵਿੱਚ ਮੀਂਹ ਪਊਗਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।